ਅੱਜ ਸ਼ਹਿਮਕਸਾ ਸਾਹਿਬ ਦੇ ਬਸ ਸੱਡੇ ਤੇ ਪਨਬਸਤੇ ਪੀਆਰਟੀਸੀ ਕੰਟਰੈਕਟ ਵਰਕਰਸ ਨੇ ਤਨਖਾਹ ਨਾ ਮਿਲਣ ਦੇ ਚੱਲਦੇ ਹੋਏ ਵੱਡਾ ਪ੍ਰਦਰਸ਼ਨ ਕੀਤਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਰਕਰਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਿਆ ਨੇ ਤੇ ਸਾਨੂੰ ਆਪਣੀਆਂ ਮੰਗਾਂ ਲਈ ਸੰਘਰਸ਼ ਕਰਨਾ ਪੈ ਰਿਹਾ ਉਹਨਾਂ ਨੇ ਦੱਸਿਆ ਕਿ ਸਰਕਾਰ ਨੇ ਮਹਿਲਾਵਾਂ ਦੇ ਮੁਫਤ ਸਫ਼ਰ ਦੇ ਪੈਸੇ ਵੀ ਅਜੇ ਤੱਕ ਵਿਪਾਤ ਨੂੰ ਨਹੀਂ ਦਿੱਤੇ ਅਸੀਂ ਪੰਜਾਬ ਰੋੜੇ ਪਨਬਸ ਪੀਆਰਟੀ ਕੰਡਕਟਰ ਵਰਕਰ ਯੂਨੀਅਨ ਦੇ ਸੱਦੇ ਦੇ ਅੱਜ 12 ਤੋਂ 2 ਵਜੇ ਤੱਕ ਬਸ ਸਟੈਂਡ ਬੰਦ ਕੀਤੇ ਆ ਜੈਸ ਵਿੱਚ ਸਰਕਾਰ ਦੀਆਂ ਨਕਾਮੀਆਂ ਦੱਸਦੇ ਆ ਕਿ ਸਾਡੀ ਤਨਖਾਹ ਆਏ ਮਹੀਨੇ ਸਾਨੂੰ ਬੱਸ ਸਟੈਂਡ ਬੰਦ ਕਰਕੇ ਤਨਖਾਹ ਲੈਣੀ ਪੈਂਦੀ ਆ ਅੱਜ 12 ਵਜੇ ਕਾਲ ਸੀ ਬੱਸ ਸਟੈਂਡ ਬੰਦ ਕਰਨ ਦੀ ਤੇ 15 ਮਿੰਟ ਪਹਿਲਾਂ ਸਾਡੀ ਤਨਖਾਹ ਪਈ ਆ ਜਾਣ ਪੁੱਜ ਕੇ ਸਰਕਾਰ ਖਰਾਬ ਕਰ ਰਹੀ ਆ ਤੇ 1 ਕਿਲੋਮੀਟਰ ਸਕੀਮ ਗੱਡੀਆਂ ਦਾ ਟੈਂਡਰ ਲੈ ਕੇ ਆ ਰਹੀ ਆ ਜੋ ਅੱਜ ਸਮਾਂ ਸੀਗਾ ਜੋ ਕਿਲੋਮੀਟਰ ਸਕੀਮ ਟੈਂਡਰ ਰੱਦ ਨਹੀਂ ਕਰਦੀ ਤੇ ਅਸੀਂ ਇਸ ਤੋਂ ਬਾਅਦ ਕੋਈ ਚੌਂਕ ਬਲੌਕ ਕਰਾਂਗੇ ਇਸ ਤੋਂ ਬਾਅਦ ਜੇ ਟੂਰ ਵੀ ਨਹੀਂ ਡੈਡਰ ਰੱਦ ਹੁੰਦਾ ਅਸੀਂ ਰੋਡ ਬਲੌਕ ਕਰਕੇ ਜਿਵੇਂ ਸਾਡੀਆਂ ਬੱਸਾਂ ਰੋਡ ਤੇ ਜਾ ਰਹੀਆਂ ਜਿੱਥੇ ਵੀ ਕਿਤੇ ਸਾਡੀਆਂ ਬੱਸਾਂ ਹੋਣੀਆਂ ਰਸਤੇ ਦੇ ਵਿੱਚ ਉਹ ਬੱਸਾਂ ਆਪਣੀਆਂ ਰੋਕ ਕੇ ਅਸੀਂ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਜਿਹੜੀਆਂ ਕਿਲੋਮੀਟਰ ਬੱਸਾਂ ਪਾਰੀ ਆ ਸਰਕਾਰ ਐਚਬੀਏਸੀ ਤੇ ਵਲਵੋ ਗੱਡੀਆਂ ਪਾਰੀਆਂ ਜਿਹੜੀਆਂ ਕਿ ਆਲਰੇਡੀ ਸਾਡੇ ਪੀਆਰਟੀ ਦੇ ਵਿੱਚ ਪਹਿਲਾਂ ਚੱਲ ਰਹੀਆਂ ਐਚਬੀਏਸੀ 5 ਰੁਪਏ ਪਰ ਕਿਲੋਮੀਟਰ ਘਾਟੇ ਚੱਲ ਰਹੀ ਆ ਤੇ ਜਿਹੜੀ ਵਲਵੋ ਆ ਉਹ 20 ਰੁਪਏ ਕਿਲੋਮੀਟਰ ਘਾਟੇ ਨਾਲ ਚੱਲ ਰਹੀ ਆ ਸਰਕਾਰ ਜਾਣ ਬੁੱਝ ਕੇ ਬੱਸਾਂ ਪਾਰੀ ਆ ਜਿਵੇਂ ਅੱਗੇ ਪਹਿਲਾਂ ਇਹਨਾਂ ਨੇ ਮਹਿਲਾਵਾਂ ਫ੍ਰੀ ਕੀਤਾ ਸੀ ਉਹਦੇ ਪੈਸੇ ਸਭ ਫ੍ਰੀ ਸਫਰ ਤੇ ਸਾਨੂੰ ਪਹਿਲਾਂ ਵੀ ਨਹੀਂ ਦੇ ਰਹੇ ਜਿੰਨਾ ਕਰਕੇ ਸਾਨੂੰ ਤਨਖਾਹ ਦੀ ਦਿੱਕਤ ਆ ਰਹੀ ਹੈ ਜਿਹੜੇ ਬੰਦੇ ਇੱਥੇ ਰੱਖੇ ਜਾਣਗੇ ਡਰਾਈਵਰ ਦੇ ਉੱਪਰ ਟਿੱਕੇਦਾਰ ਆ ਵੀ ਰੱਖੀ ਗਏ ਨਹੀਂ ਉਹਦੇ ਦੇ ਵਿੱਚ ਡਰਾਈਵਰ ਪ੍ਰਾਈਵੇਟ ਹੋਊਗਾ ਤੇ ਕਨੈਕਟਰ ਮਹਿਕਮੇ ਦਾ ਹੋਊਗਾ ਆਪਦੀ ਮਰਜ਼ੀ ਨਾਲ ਉਹ ਡਰਾਈਵਰ ਆਪਦੀ ਮਰਜ਼ੀ ਨਾਲ ਰੱਖਣਗੇ ਉਹਦੇ ਵਿੱਚ ਜਿਹੜਾ ਮੰਨੂ ਵੀ ਹੈ ਲੈਣਾ ਦੇਣਾ ਹੈਗਾ ਜੀ ਸਾਡਾ ਨੁਕਸਾਨ ਹੈਗਾ ਇਹਦੇ ਵਿੱਚ ਜਿਵੇਂ ਕਨੈਕਟਰ ਸਾਡਾ ਹੋਊਗਾ ਡਰਾਈਵਰ ਉਹਨਾਂ ਦਾ ਹੋਊਗਾ ਜਿਵੇਂ ਤਾਂ ਕਿਲੋਮੀਟਰ ਦਾ ਕਹਿੰਦੇ ਵੀ 300 ਕਿਲੋਮੀਟਰ ਜਾਂ 400 ਕਿਲੋਮੀਟਰ ਦਾ ਟੈਂਡਰ ਪਾਇਆ ਜਾਂਦਾ ਉਹ ਆਪਦੇ ਸਰਕਾਰ ਦੇ ਚਿਹੇ ਤਿੰਨਾਂ ਗੱਡੀਆਂ ਹੁੰਦੀਆਂ ਉਹ 8-800 ਕਿਲੋਮੀਟਰ ਕਰਾਇਆ ਜਾਂਦਾ ਉਹਦੇ ਵਿੱਚ ਵੀ ਵੱਧ ਕਿਲੋਮੀਟਰ ਕਾ ਕੇ ਵੱਧ ਮੁਨਾਫਾ ਜਿਵੇਂ ਕਹਿੰਦੇ ਕਿ ਵੀ ਆਪਾਂ 25-30 ਲੱਖ ਦੀ ਬੱਸ ਪਾਉਂਦਾ ਜਿਵੇਂ ਤੋਂ ਕਰੋੜ ਰੁਪਈਆ ਮੁਨਾਫਾ ਲੈ ਕੇ ਜਾ ਕੇ 5 ਸਾਲਾਂ ਬਾਅਦ ਗੱਡੀ ਲੈ ਜਾਂਦਾ ਤੇ ਸਰਕਾਰ ਆਪਦੀ ਮਹਿਕਮੇ ਦੀ ਬੱਸ ਪਾਉਂਦੀ ਆ ਤੇ ਉਹ ਮਹਿਕਮੇ ਦੀ 30-32 ਲੱਖ ਦੀ ਬੱਸ ਪੈ ਕੇ ਉਹ 15 ਸਾਲ ਤਹਾਨੂੰ ਕਮਾਈ ਦਿੰਦੀ ਆ ਇਹ ਕਿਲੋਮੀਟਰ ਕੰਮ ਸਰਕਾਰ ਜਿਵੇਂ ਪਾਈ ਰਹੀ ਹੈ ਇਹ ਪੰਜ ਸਾਲਾਂ ਬਾਅਦ ਉਹਨਾਂ ਆਪ ਦੀ ਬੱਸ ਕੱਢ ਕੇ ਵਾਪਸ ਲੈ ਜਾਂਦੇ ਉਹ ਘਾਟਾ ਹੀ ਘਾਟਾ ਸਾਨੂੰ ਲੋਕ ਮੰਗ ਕੀ ਹੈ ਛੋਟੀ ਜਿਹੀ ਕਿਸ ਤਰ੍ਹਾਂ ਦੀ ਮੰਗ ਮੰਗ ਸਾਡੀ ਇਹ ਜਿਹੜੀ ਕਿਲੋਮੀਟਰ ਸਕੀਮ ਬਸਾਇਆ ਇਹਨਾਂ ਦਾ ਟੈਂਡਰ ਰੱਦ ਕੀਤਾ ਜਾਵੇ ਤੇ ਮੈਕਮੇ ਦੀਆਂ ਬੱਸਾਂ ਜਿਵੇਂ ਪਿਛਲੀ ਸਰਕਾਰ ਨੇ ਪਾਈਆਂ ਸੀ ਓਵੇਂ ਵੀ ਇਹ ਸਰਕਾਰ ਨੇ ਅਜੇ ਤੱਕ ਕੋਈ ਵੀ ਆਪ ਦੀ ਇੱਕ ਵੀ ਬੱਸ ਨਹੀਂ ਭਾਈ ਜਿਹਦੇ ਵਿੱਚ ਪਿਛਲੇ ਦਿਨੀ ਸਾਡੀਆਂ ਅਸਾਂ ਬਹੁਤ ਕੰਡਮ ਹੋ ਚੁੱਕੀਆਂ ਸਾਡੇ ਕੋਲੇ ਬੱਸਾਂ ਦਾ ਫਲੀਟ ਬਹੁਤ ਘਟ ਚੁੱਕਿਆ ਇਹੀ ਮੰਗ ਕਰਦੇ ਆ ਸਰਕਾਰ ਨੂੰ ਵੀ ਆਪ ਦੀਆਂ ਮੈਕਮੇ ਦੀਆਂ ਬੱਸਾਂ ਮਾਲਕੀ ਦੀਆਂ ਬੱਸਾਂ ਪਾਈਆਂ ਚਾਹੀਦੀਆਂ ਕਾਰਜ ਸਾਡਾ ਜੀ ਜਿਹੜੀਆਂ ਸਰਕਾਰ ਦੀ ਮਾਰੂ ਨੀਤੀਆਂ ਅਸੀਂ ਉਹਨਾਂ ਵਰਖਾ ਪ੍ਰਦਰਸ਼ਨ ਕਰ ਰਹੇ ਹਾਂ ਜੀ ਸਾਰੇ ਪੰਜਾਬ 'ਚ ਪ੍ਰਦਰਸ਼ਨ ਹੋ ਰਿਹਾ ਤੇ ਅਫਸੋਸ ਦੀ ਗੱਲ ਹੈ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਜਨਤਾ ਨਾਲ ਪਰ ਉਸੇ ਤਰ੍ਹਾਂ ਹੀ ਜਨਤਾ ਨਾਲ ਤਾਂ ਵਾਅਦੇ ਹੋ ਰਹੇ ਆ ਪਰ ਉਹ ਵਾਅਦੇ ਸਾਰੇ ਅੰਦਰੋਂ ਖੋਖਲੇ ਆ ਜੀ ਸਾਨੂੰ ਆਏ ਵਾਰ ਹਰ ਵਿਸ਼ੇ ਤੇ ਤਰਨਾ ਜਾਂ ਮੁਜਾਰਾ ਕਰਨਾ ਪੈਂਦਾ ਜੀ ਸਾਡੀਆਂ ਤਰਖਾਹਾਂ ਵੀ ਟਾਈਮ ਨਾਲ ਨਹੀਂ ਪੈਂਦੀਆਂ ਉਹਦੇ ਬਾਰੇ ਵੀ ਮੁਜਾਰਾ ਤਰਨਾ ਕਰਨਾ ਪੈਂਦਾ ਜੀ ਉਤਪਾਦ ਜੇਕਰ ਕੋਈ ਟਰਾਂਸਪੋਰਟ ਦਾ ਕੋਈ ਵੀ ਕੰਮ ਕੋਈ ਟਾਇਰਾਂ ਦਾ ਕੋਈ ਡੀਜ਼ਲ ਦਾ ਜਾਂ ਵਰਕਸ਼ਾਪ ਨਾਲ ਸੰਬੰਧਿਤ ਦਾ ਟਰਾਂਸਪੋਰਟ ਨਾਲ ਸੰਬੰਧ ਸਾਨੂੰ ਕੰਮ ਲੈਣ ਵਾਸਤੇ ਧਰਨੇ ਵਿਚਾਰੇ ਕਰਨੇ ਪਏ। ਹੁਣ ਇਹ ਪ੍ਰਾਈਵੇਟ ਅਦਾਰਿਆਂ ਨੂੰ ਜ਼ਿਆਦਾ ਤਰਜੀਹ ਦੇ ਰਹੇ ਜੀ ਸਾਡੇ ਟਰਾਂਸਪੋਰਟ ਨੂੰ ਖਤਮ ਕਰਨ ਵਾਸਤੇ ਪੰਜਾਬ ਰੋਡਵੇਅਰ ਵੀ ਕੋਈ ਧਿਆਨ ਨਹੀਂ ਪ੍ਰਾਈਵੇਟ ਬੱਸਾਂ ਨੂੰ ਤਰਜੀਹ ਦੇ ਰਹੇ ਆ ਉਹਨਾਂ ਤੋਂ ਅੱਗੇ ਤਾਂ ਜਿਹੜੀ ਕਿਲੋਮੀਟਰ ਸਕੀਮ ਚੱਲਦੀ ਸੀ ਸੈਂਟਰ ਸਟੇਟ ਰੇਲਿੰਗ ਦੀ ਸੀ ਹੁਣ ਜਿਹੜੀ ਨਵੀਂ ਕੋਈ ਪਾਲਿਸੀ ਬਣ ਕਰੇ ਜੀ ਆਊਟਸਟੇਟ ਵੀ ਜਾ ਰਹੀਆਂ ਜਿਸ ਤਰ੍ਹਾਂ ਵੀ ਪੰਜਾਬ ਇੱਥੇ ਨਾ ਨੇ ਕਹਿਤਾ ਵੀ ਆਪਾਂ ਸਾਰੇ ਫ੍ਰੀ ਸਫਰ ਕਰੋਨਾ ਲੇਡੀਜ਼ ਨੂੰ ਜੇ ਕੋਈ ਬੱਸਾਂ ਲੌਂਗ ਰੂਟ ਤੇ ਕਮਾਈ ਕਰਦੀਆਂ ਸੀ ਉਹ ਕਮਾਈ ਵੀ ਬੰਦ ਹੋ ਜੂਗੀ ਕਿਉਂਕਿ ਕਿਲੋਮੀਟਰ skimਤੀਆਂ ਬੱਸਾਂ ਜਿਹੜੀਆਂ ਬਾਹਰ ਆਊਟ ਸਟੇਟ ਜਾਣਗੀਆਂ ਜੰਮੂ ਜਾਣਗੀਆਂ ਜਾਂ ਹੋਰ ਵੀ ਜਿਹੜੀਆਂ ਸਟੇਟਾਂ 'ਚ ਜਾਣਗੀਆਂ ਆਊਟ ਸਟੇਟ 'ਚ ਉਹਦੀ ਕਮਾਈ ਨਾਲ ਉਹ ਆਪਦੇ ਤਾਂ ਰੋਜ਼ਗਾਰ ਚਲਾ ਲੈਣਗੇ ਪਰ ਸਾਡੇ ਰੋਜ਼ਗਾਰ ਬੰਦ ਹੋ ਜਾਣਗੇ ਜੀ ਅਸੀਂ ਇਹੀ ਉੱਚ ਅਧਿਕਾਰੀਆਂ ਨੂੰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਵੀ ਸਾਡੀ ਮੀਡੀਆ ਰਾਈ ਜਿਹੜੀ ਵੀ ਬੇਨਤੀ ਹੈ ਇਹਨੂੰ ਪ੍ਰਵਾਨ ਕੀਤਾ ਜਾਵੇ ਸੁਣਾ ਜਾਵੇ ਤੇ ਧੰਨਵਾਦ ਵੀਡੀਆ ਦਾ ਜੋ ਸਾਡੀ ਆਵਾਜ਼ ਸਮੇਂ-ਸਮੇਂ ਤੇ ਉਠਾ ਰਿਹਾ ਹੈ ਤੇ ਸਾਨੂੰ ਉਸ ਚੀਜ਼ ਦਾ ਲਾਭ ਮਿਲਣ ਦੇ ਜਾ। ਅਸੀਂ ਅੱਜ ਤਾਂ ਜੀ 2 ਘੰਟੇ ਦਾ ਹੀ ਪਲੈਨਿੰਗ ਸੀਗਾ ਕਾਲ ਆਈ ਸੀ 2 ਘੰਟੇ 12 ਤੋਂ 2 ਤੱਕ ਰੌਣ ਵਾਲੇ ਟਾਈਮ 'ਚ ਜਿਹੜੀ ਜਿੰਨੀ ਚੋਣ ਹੋ ਰਹੀ ਜੇ ਤਰਨ-ਤਰਨ ਉਹਦੇ ਬਾਰੇ ਵੀ ਸਾਡੀਆਂ ਜਥੇਪਦੀਆਂ ਵਿਚਾਰ ਕਰ ਰਹੀਆਂ ਹੋ ਸਕਦਾ ਅਸੀਂ ਉੱਥੇ ਜਾ ਕੇ ਵੀ ਕੋਈ ਵੱਡਾ ਸ਼ਗਰਸ਼ ਮਿਲ ਜੀ।